ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਆਉਂਦੇ ਪਿੰਡ ਦੁੱਬਲੀ ਵਿਖੇ ਅੱਜ ਸਵੇਰੇ ਤੜਕਸਾਰ ਪਾਕਿਸਤਾਨ ਵੱਲੋਂ ਸੁੱਟੇ ਗਏ ਡਰੋਨ ਦੇ ਟੁਕੜੇ ਦੁੱਬਲੀ ਪਿੰਡ ਦੇ ਖੇਤਾਂ 'ਚ ਵੇਖਣ ਨੂੰ ਮਿਲੇ, ਜਿੱਥੇ ਇੱਕ ਵੱਡਾ ਸਾਰਾ ਟੋਆ ਪੈ ਗਿਆ ਤਾਂ ਤੁਰੰਤ ਕਿਸਾਨਾਂ ਵੱਲੋਂ ਪ੍ਰਸ਼ਾਸਨ ਨੂੰ ਇਸ ਸੰਬੰਧੀ ਸੂਚਿਤ ਕੀਤਾ ਗਿਆ। ਇਸੇ ਤਰ੍ਹਾਂ ਗੋਇੰਦਵਾਲ ਸਾਹਿਬ ਵਿਖੇ ਵੀ ਇੱਕ ਡਰੋਨ ਡਿੱਗਣ ਨਾਲ ਇੱਕ ਵਿਅਕਤੀ ਦੇ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਅਤੇ ਉਸ ਦਾ ਪਰਿਵਾਰਕ ਰਿਸ਼ਤੇ 'ਚ ਲੱਗਦਾ ਉਸ ਦਾ ਭਰਾ ਵੀ ਇਸ ਸੰਬੰਧੀ ਜਾਣਕਾਰੀ ਦਿੰਦਾ ਹੋਇਆ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਵੱਲੋਂ ਕਿਸੇ ਵੀ ਤਰ੍ਹਾਂ ਦੀਆਂ ਅਫਵਾਹਾਂ, ਜਿਸ ਤਰ੍ਹਾਂ ਗੋਦੀ ਮੀਡੀਆ ਫੈਲਾ ਰਿਹਾ, ਫੈਲਾਉਣ ਤੋਂ ਪੂਰੀ ਤਰ੍ਹਾਂ ਗੁਰੇਜ਼ ਕਰਦੇ ਹਾਂ। ਜੋ ਸੱਚਾਈ ਅਤੇ ਜੋ ਕੁਝ ਹੋ ਰਿਹਾ, ਉਸੇ ਨੂੰ ਹੀ ਬਿਲਕੁਲ ਪ੍ਰਸ਼ਾਸਨ ਦੀਆਂ ਹਦਾਇਤਾਂ 'ਚ ਰਹਿ ਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵਾਹਿਗੁਰੂ ਅੱਗੇ ਅਰਦਾਸ ਹੈ, ਇਸੇ ਤਰ੍ਹਾਂ ਹੀ ਸਾਡਾ ਪੰਜਾਬ ਹੱਸਦਾ ਖੇਡਦਾ ਰੰਗਲਾ ਪੰਜਾਬ ਵਸਦਾ ਰਹੇ।
ਉਹ ਆ ਵੇਖੋ ਵੇਖੋ, ਕਹਿੰਦੇ ਨਾ ਬਣਾਓ ਅਜੇ।
ਨਾ ਨਾ, ਬਸ।
ਉਹ ਰਹਿਣ ਦਿਓ।
ਉੱਥੋਂ ਜਾ ਘੁੰਮ ਕੇ ਇੱਥੇ।
ਇੱਧਰ ਵੇਖ, ਟੋਆ ਇਹਦਾ ਘੱਟ ਤੋਂ ਘੱਟ ਵੀ 4 ਫੁੱਟ ਡੂੰਘਾ। 4 ਫੁੱਟ ਡੂੰਘਾ ਟੋਆ ਤੇ ਬਾਕੀ ਆ ਨਾਲੋਂ ਪੜਦੇ ਪੁੜਦੇ ਜੇ ਹੋਰ ਕੁਛ ਬਹੁਤ ਜ਼ਿਆਦਾ ਦੂਰ ਤੱਕ ਖਿਲ ਰਿਹਾ। ਹਾਂ। ਐਡਾ ਟੋਆ ਈ, ਬਹੁਤ ਡੂੰਘਾ।
ਆ ਵੀਰ ਜੀ ਡਿੱਗਾ ਪਿੰਡ ਦੁੱਬਲੀ। ਉਹ ਇੱਧਰ ਵੇਖੋ, ਆ ਸਮਾਨ ਹੀ ਬੜਾ ਖਿਲ ਰਿਹਾ ਇਹਦਾ ਤੇ।
ਬੰਬ।
ਬੰਬ ਉੱਡ ਗਿਆ ਰੇ, ਬੰਬ ਇੱਥੇ ਰਿਹਾ ਵਾ। ਆ ਵਾ ਥੱਲੇ, ਉਧਰ ਐ ਸੇਕ ਵੇ ਪਿਆ ਇੱਧਰ ਆ।
ਕਿ ਮੈਂ ਆਪ ਸਵੇਰੇ ਤੜਕੇ ਉੱਠਿਆ, 4:30 ਦਾ ਟਾਈਮ ਸੀਗਾ ਤੇ ਉਦੋਂ ਆਵਾਜ਼ ਬੜੀ ਆਉਂਦੀ ਸੀ, ਆਪਣਾ ਕੀ ਇਹਨੂੰ ਆਂਹਦੇ ਆ, ਡਰੋਨ ਦੀ ਬਹੁਤ ਜ਼ਿਆਦਾ ਆਵਾਜ਼ ਆਉਂਦੀ। ਪਹਿਲੋਂ ਐ ਨੂੰ ਗਿਆ, ਐ ਨੂੰ ਗਿਆ, ਗੇੜੇ ਕੱਢਦਾ ਫਿਰਦਾ, ਬੜਾ ਜਿਵੇਂ ਲੋਡ ਪੈਂਦਾ ਕਿਸੇ ਦੀ।
ਇਧਰੋਂ ਆਇਆ, ਉਧਰੋਂ ਵੀ ਆਇਆ ਮੁੜ ਕੇ। ਪਹਿਲਾਂ ਇੱਧਰੋਂ ਆਇਆ, ਪਿੰਡ ਵੀ ਗਿਆ ਈ। ਇਹ ਪਿੰਡੋਂ ਮੈਨੂੰ ਫੋਨ ਕਰਨ ਡਿਆ ਸੀ ਉਹ ਦਲਜੀਤ ਸਾਡਾ। ਇਹੋ ਹੀ ਆ, ਇੱਧਰ ਐ ਨੂੰ ਕੀਤਾ।
ਟੋਆ ਵੇਖੋ ਕਿੰਨਾ ਪੁੱਟਿਆ ਤੁਸੀਂ। ਜੇ ਕਿਤੇ ਘਰ ਘੁਰ ਤੇ ਡਿੱਗ ਪੈਂਦਾ, ਡਾ ਦੇਣਾ ਸੀ ਇਹਨੇ।
ਤਕਰੀਬਨ ਖਰਾਬੀ ਪੈ ਗਈ ਇਹ ਜੀ।
ਧਮਾਕਾ ਕਿੰਨੇ ਕੁ ਜ਼ਬਰਦਸਤ?
ਧਮਾਕਾ ਬਹੁਤ ਜ਼ਿਆਦਾ ਹੋਇਆ ਜੀ।
ਨੁਕਸਾਨ ਨੁਕਸੂਨ ਹੋਇਆ ਪਿੰਡ ਦੇ?
ਨਹੀਂ, ਨੁਕਸਾਨ ਕੋਈ ਨਹੀਂ ਹੋਇਆ।